ਅਸੀਂ ਅੱਜ ਹਾਂ ਜੀ ਰਾਜਸਥਾਨ 'ਚ, ਤੇ ਜਿੱਥੇ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਡਿਜ਼ਾਰਟ, ਤੇ ਇੱਥੇ ਜਿਹੜਾ ਪੈਰਾਸੇਲਿੰਗ ਕਰਵਾਈ ਜਾਂਦੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਉਡਾਨ ਭਰਨ ਦੇ ਲਈ ਬੰਦਾ ਜਿਹੜਾ ਤਿਆਰ ਰਹਿੰਦਾ, ਤੇ ਹੁਣ ਇਹ ਗੱਡੀ ਜਿਵੇਂ ਅੱਗੇ ਜਾਊਗੀ ਤਾਂ ਉਹ ਉਡਾਨ ਜਿਹੜੀ ਇਹ ਭਰੂਗਾ। ਤੇ ਲਓ ਜੀ, ਦੇਖ ਸਕਦੇ ਹੋ ਤੁਸੀਂ, ਕੈਰਾਬੀਨਰ ਕੱਸ ਦਿੱਤਾ ਗਿਆ ਤੇ ਦੋ ਆਦਮੀ ਜਿਹੜੇ ਇਹਨੂੰ ਰੈਡੀ ਕਰਦੇ ਆ। ਜਿਵੇਂ ਉਹ ਗੱਡੀ ਅੱਗੇ ਨੂੰ ਚੱਲੂਗੀ, ਉਵੇਂ ਹੀ ਇਹ ਜਿਹੜੀ ਉੱਪਰ ਨੂੰ ਜਿਹੜਾ ਉੱਡਦਾ, ਤੇ ਪੂਰਾ ਜਿਹੜਾ ਡਿਜ਼ਾਰਟ ਦਾ ਜਿਹੜਾ ਉੱਪਰ ਤੋਂ ਸੀਨ ਨੀਚੇ ਤੱਕ ਦਿਸਦਾ।